ਖਬਰ ਸਿੱਧੂ ਮੂਸੇਵਾਲੇ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ ਸਿੱਧੂ ਮੂਸੇਵਾਲੇ ਨੂੰ ਲੈ ਕੇ ਸੁਖਪਾਲ ਖੇਰ ਆਪਣੇ ਪੇਜ ਤੇ ਲਾਈਵ ਹੁੰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਸਰਕਾਰ ਨੇ ਮੰਨਿਆ ਹੈ ਕਿ ਸਾਡੀ ਗਲਤੀ ਹੈ ਕਿ ਅਸੀਂ 24 ਘੰਟੇ ਦੇ ਵਿੱਚ ਉਹਦੀ ਸਿਕਿਉਰਿਟੀ ਵਾਪਸ ਲਈਤੀ ਤੇ ਉਹਦਾ ਕਤਲ ਹੋਇਆ ਤੇ ਕਤਲ ਕਰਨ ਵਾਲੇ ਜੇਲ੍ਹਾਂ ਦੇ ਵਿੱਚੋਂ ਲਾਈਵ ਹੁੰਦੇ ਨੇ ਇੰਟਰਵਿਊ ਆ ਦਿੰਦੇ ਨੇ ਤੇ ਹੋਰ ਕੀ ਕਹਿੰਦੇ ਨੇ ਸੁਖਪਾਲ ਖੇਰਾ ਤੁਹਾਨੂੰ ਉਹ ਵੀ ਸੁਣਾਉਣੇ ਆ ਦੋਸਤੋ ਅਖੀਰ ਸਿੱਧੂ ਮੂਸੇਵਾਲੇ ਦੀ ਕੀਤੀ ਗਈ ਦਿਨ ਦਿਹਾੜੇ ਹੱਤਿਆ ਦਾ ਨਾ ਸੱਚ ਭਗਵੰਤ ਮਾਨ ਦੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਬੂਲ ਲਿਆ ਹੈ ਪਹਿਲਾਂ ਤਾਂ 2 ਸਾਲ ਬੋਲੇ ਹੀ ਨਹੀਂ ਸਭ ਨੇ ਬੜਾ ਸ਼ੋਰ ਮਚਾਇਆ ਕਿ ਇਹਦੀ ਹੱਤਿਆ ਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਉਹਦੇ ਮੂਰਖਟਾਈ ਬੰਦੇ ਜਿਨ੍ਹਾਂ ਨੇ ਜਦੋਂ ਉਹਦੀ ਸਿਕਿਉਰਿਟੀ ਵਿਦਡਰੋ ਕੀਤੀ ਬਲਤੇਜ ਪੰਨੂ ਵਰਗਿਆਂ ਨੇ ਆਪਣੇ ਸੋਸ਼ਲ ਮੀਡੀਆ ਤੇ ਫਲਾਂਟ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਹੱਤਿਆ ਅਸੀਂ ਹਟਾ ਦਿੱਤੀ ਜਾਂ ਘਟਾ ਦਿੱਤੀ ਹੈ ਭਗਵੰਤ ਮਾਨ ਨੇ ਆਪਣੇ ਆਫੀਸ਼ੀਅਲ ਪੇਜ ਤੇ ਸ਼ੇਅਰ ਕੀਤਾ ਆਮ ਆਦਮੀ ਪਾਰਟੀ ਨੇ ਆਪਣੇ ਆਫੀਸ਼ੀਅਲ ਪੇजेस ਤੇ ਸ਼ੇਅਰ ਕੀਤਾ ਨਤੀਜਾ ਇਹ ਹੋਇਆ ਕਿ 24 ਘੰਟਿਆਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਸੀ ਉਹਨਾਂ ਨੇ ਉਹ ਪਹਿਲੇ ਸ਼ਹਿਰ ਤੇ ਬੈਠੇ ਹੋ ਸੀ ਗੈਂਗਸਟਰਸ ਔਰ ਸ਼ੂਟਰਸ ਉਹਨਾਂ ਨੇ ਉਹਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰਤੀ 2 ਸਾਲ ਤੋਂ ਸਰਦਾਰ ਬਲਕੌਰ ਸਿੰਘ ਔਰ ਉਹਦੀ ਮਾਤਾ ਚਰਨ ਗੌਰ ਅੰਗਰੇਜ਼ੀ ਚ ਕਹਿੰਦੇ ਦਿਆ ਵੀ ਰਨਿੰਗ ਫਰੋਮ ਪਿੱਲਰ ਟੂ ਪੋਸਟ ਥਾਂ ਥਾਂ ਤੱਕੇ ਖਾਰੇ ਨੇ ਜਿਹੜੇ ਕਾਤਲ ਨੇ ਉਹ ਜੇਲ੍ਹਾਂ ਚੋਂ ਇੰਟਰਵਿਊਆ ਦੇ ਰਹੇ ਨੇ ਚਲਾਨ ਹਲੇ ਤੱਕ ਪੁਖਤਾ ਪੇਸ਼ ਨਹੀਂ ਕਰ ਸਕੀ ਸਜ਼ਾ ਉਹਨਾਂ ਉਹਨਾਂ ਨੂੰ ਸਜ਼ਾ ਮਿਲਣ ਦਾ ਮੈਨੂੰ ਨਹੀਂ ਲੱਗਦਾ ਕੋਈ ਨੇੜੇ ਤੇੜੇ ਵੀ ਕੋਈ ਸੰਕੇਤ ਆ ਰਹੇ ਨੇ ਉਲਟਾ ਜਿਹੜਾ ਬੀਥੇਅਰ ਉਹਨਾਂ ਵਿੱਚੋਂ ਇੱਕ ਚਲਾਨ ਚ ਇੱਕ ਨਾਮਜਦ ਬੰਦਾ ਪਾਵਾਂ ਗ੍ਰਿਫਤਾਰ ਨਿਕਾ ਜੀਵਨ ਜੋਤ ਮਾਨਸਾ ਉਹਨੂੰ ਆਪਣੇ ਕੈਂਪੇਨ ਦੇ ਵਿੱਚ ਸ਼ਾਮਲ ਕਰਕੇ ਬੜੇ ਜ਼ੋਰ ਨਾਲ ਕਹਿੰਦਾ ਕਿ ਇਹ ਤਾਂ ਜੀ ਸਿਰਫ ਚਲਾਨ ਦੇ ਵਿੱਚ ਹੈ ਇਹ ਕਿਹੜਾ ਕਾਤਲ ਹੈ ਉਹਦੀ ਐਲਓਸੀ ਖੁੱਲੀ ਹੋਈ ਕੈਨ ਨਾਟ ਗੋ ਅਬਰਾਡ ਮਤਲਬ ਕਿ ਉਹਨਾਂ ਨੂੰ ਚਚਾਇਆ ਜਾ ਰਿਹਾ ਵਾ ਕਿ ਅਸੀਂ ਤਾਂ ਕਾਤਲਾਂ ਦੇ ਨਾਲ ਖੜੇ ਆ ਭਗਵੰਤ ਸਿੰਘ ਵੀ ਕਹਿ ਰਿਹਾ ਉਹਦੇ ਮੰਤਰੀ ਮੀਥੇਅਰ ਹਰ ਗਿਆ ਆ ਕੱਲ ਇਹ ਨਿਊਜ਼ ਆ ਚੁੱਕੀ ਤੁਸੀਂ ਦੇਖ ਲਿਆ ਸਭ ਨੇ ਹੁਣ ਕਿ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਬੂਲਿਆ ਸੁਪਰੀਮ ਕੋਰਟ ਨੂੰ ਔਰ ਇੱਥੇ ਬਸ ਨਹੀਂ ਕਬੂਲਿਆ ਦੇਖੋ ਕਿਦਾਂ ਬੀਜੇਪੀ ਵੀ ਨਾਲ ਹੈ ਆ ਤੁਸੀਂ ਪੜੋਗੇ ਇਹ ਆ ਪਹਿਲਾਂ ਇੱਕ ਜਸਟ ਸਕੈਨ ਕਰ ਲਓ ਇਸ ਨਿਊਜ਼ ਨੂੰ ਬਾਕੀ ਮੈਂ ਤੁਹਾਨੂੰ ਪੜ ਕੇ ਸੁਣਾ ਦੇਣਾ ਕੀ ਕਹਿ ਰਹੇ ਨੇ ਹੈ ਪੰਜਾਬ ਸੀਨੀਅਰ ਐਡਵੋਕੇਟ ਜਨਰਲ ਐਕਚੁਅਲੀ ਐਡਵੋਕੇਟ ਜਨਰਲ ਹੈ ਪੰਜਾਬ ਦਾ ਗੁਰਮਿੰਦ ਗੁਰਵਿੰਦਰ ਸਿੰਘ besicht the court to stay the high court direction he pointed out uh, to the killing of singer siddu moosewala saying that he was killed two days after his security was killed down the ag also referred to a rocket propelled grenade attack on the intelligence headquarters age jada sab to important bjp na juddi line hai aa wali line ton main pad ke sona solicitor general jada dushar mehta bjp da aadmi ભગવંતમાન વલો કીટી ہوئی પોટેશન ਨੂੰ પંજાબ ગવર્નમેન્ટ ਦੇ કેસ ਨੂੰ ਸੁપ્લિમેન્ટ ਕਰ ਰਿਹਾ ਸੋਲਿਸਟਰ ਜਨਰਲ ਜਨਰਲ ਤੁਸ਼ਾਰ ਮਹਿਤਾ ਆ ਲਿਖਿਆ ਹੈਗਾ ਵਾ ਸੁપ્લિમેન્ટਡ ਦੇ ਪંજાਬ ਗਵਰਨਮੈਂਟ ਅ ਕੇਸ ਉਹਨੇ કેસ ਕੀ ਹੈ ਕਿ ਸਿੱਧੂ ਮੂਸੇਵਾਲਾ ਮਰਜਵੇ ਕੋਈ ਪ੍ਰਵਾਹ ਨਹੀਂ ਹੈ ਭਗਵਾਨ ਨੂੰ ਲੇਕਿਨ ਭਗਵਾਨ ਕਮਾਨ ਦੇ ਅੱਗੇ ਨਾ ਸਰਕਾਰੀ ਜਿਹੜੀ ਕੋਠੀ ਹੈ ચીફ ਮਿਨਿਸਟਰ ਦੀ ਦੋ ਸੈਕਟਰ ਚੰਡੀਗੜ੍ਹ 'ਚ ਉਦੇ ਮੋਰੇ ਬਹੁਤ ਵੱਡੀ ਸੜਕ ਲੰਘਦੀ ਜਿਹਨੂੰ ਆਪਾਂ ਲੇਕ ਰੋਡ ਕਹਿੰਦੇ ਆ ਇੱਕ ਸਿਰੇ ਤੇ ਲੇਕ ਆ ਇੱਕ ਸਿਰੇ ਤੇ ਮੰਤਰੀਆਂ ਦੀਆਂ ਕੋਠੀਆਂ ਜਿਹੜੀਆਂ ਉਹ ਸੜਕ ਮੁੜ ਕੇ ਚੱਲ ਜਾਂਦੀ ਨਵਾਂ گاؤں ਨੂੰ ਅਤੇ ਹੋਰ ਪਿੰਡਾਂ ਨੂੰ ਉਹ ਪਿਛਲੇ ਕਾਫੀ ਹਰਸੇ ਤੋਂ ਚੀਫ ਮਿਨਿਸਟਰ ਦੀ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਉਹ ਪਬਲਿਕ ਰੋਡ ਉਹ ਬੰਦ ਕੀਤੀ ਹੋਈ ਸੀ ਕੁਝ ਕੁਝ ਜਿਹੜੇ ਐਕਟਿਵਿਸਟ ਹੁੰਦੇ ਨੇ ਐਨ ਜੀਓਜ਼ ਹੁੰਦੀਆਂ ਨੇ ਉਹਨਾਂ ਨੇ ਜਾ ਕੇ ਜਿਹੜੇ ਸਿਟੀਜ਼ਨਸ ਨੇ ਚੰਡੀਗੜ੍ਹ ਦੇ ਉਹਨਾਂ ਨੇ ਕਿਹਾ ਜਾ ਕੇ ਹਾਈ ਕੋਰਟ ਚ ਕਿ ਇਹ ਕਿੱਥੋਂ ਦਾ ਅਸੂਲ ਹੈ ਕਿ ਇੱਕ ਪਬਲਿਕ ਰੋਡ ਨੂੰ ਇੱਕ ਬੰਦੇ ਦੀ ਸਿਕਿਉਰਿਟੀ ਦੀ ਕਾਰਨ ਬਣਾ ਕੇ ਤੁਸੀਂ ਸੜਕ ਬੰਦ ਕੀਤੀ ਹੈ ਹਾਈ ਕੋਰਟ ਨੇ ਕਾਫੀ ਦਿਨ ਸੁਣਿਆ ਕੇਸ ਹਾਈ ਕੋਰਟ ਨੇ ਕਿਆ-ਕਿਆ ਐ ਕਰਨੇ ਆ ਇੱਕ ਹਫਤੇ ਦੇ ਵਾਸਤੇ ਆਪਾਂ ਇੱਕ ਸੜਕ ਖੋਲ ਕੇ ਦੇਖਦੇ ਹਾਂ ਲੇਕ ਰੋਡ ਚੰਡੀਗੜ੍ਹ ਦੀ ਸਰਕਾਰੀ ਕੋਟੇ ਬੜੀ ਵੱਡੀ ਸੜਕ ਆ ਮੇਰੇ ਖਿਆਲ 100 180 ਫੁੱਟ ਚੌੜੀ ਸੜਕ ਹੈ ਲੋਕ ਇਸੇਰ ਕਰਦੇ ਨੇ ਉੱਥੇ ਜਿਹੜੇ ਰਹਿੰਦੇ ਨੇ ਸੈਕਟਰਾਂ ਦੇ ਵਿੱਚ ਲੋ ਉਹਨਾਂ ਨੇ ਕਿ ਆਪਾਂ ਇੱਕ ਹਫਤਾ ਦੇਖਦੇ ਹਾਂ ਅਗਰ ਕੋਈ ਹਰਕਤ ਇਸ ਤਰ੍ਹਾਂ ਦੀ ਨਾ ਹੋਈ ਕੋਈ ਨੈਗੇਟਿਵ ਕੋਈ ਇਨਸੀਡੈਂਟ ਨਾ ਹੋਇਆ ਤੇ ਫਿਰ ਆਪਾਂ ਇਸ ਹਾਈ ਕੋਰਟ ਲੇਕ ਰੋਡ ਨੂੰ ਖੋਲਣ ਦੇ ਅਰੇਂਜਮੈਂਟ ਪੱਕੇ ਕਰ ਹਾਈ ਕੋਰਟ ਦੇ ਚੁਣੌਤੀ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਭਗਵੰਤ ਮਾਨ ਸਿਕਿਉਰਿਟੀ ਦੇ ਖਾਤਰ ਪੱਛਾ ਸੁਪਰੀਮ ਕੋਰਟ ਗਿਆ ਮਤਲਬ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ ਉਹਨਾਂ ਤੇ ਕਦੀ ਇੰਨਾ ਇੰਟਰਸਟ ਨਹੀਂ ਲਿਆ ਭਗਵੰਤ ਮਾਨ ਨੇ ਖੁਦ ਪਰਸਲੀ ਤੇ ਹਾਈ ਕੋਰਟ ਦੇ ਇਸ ਫੈਸਲੇ ਨੂੰ ਕਿ ਕਿਤੇ ਲੇਕਰੋਡ ਨਾ ਖੁੱਲ ਜੇ ਸਰਕਾਰੀ ਚੀਫ ਮਿਨਿਸਟਰ ਦੀ ਦੇਹਸ਼ ਚੰਡੀਗੜ੍ਹ ਵਿਖੇ ਉਹਦੇ ਸਾਹਮਣੇ ਉਹਨੂੰ ਬੰਦ ਕਰਾਉਣ ਵਾਸਤੇ ਸਾਰਾ ਅਮਲਾ ਰਖ ਲਿਓ ਆਪਾਂ ਚੈੱਕ ਕਰਾਂਗੇ ਸ਼ਾਇਦ ਪ੍ਰਾਈਵੇਟ ਲਾਇਰਸ ਨਾ ਇੰਗੇਜ ਕੀਤੇ ਹੋਣ ਏਜੀ ਤੋਂ ਇਲਾਵਾ ਜਿਹੜਾ ਇਹਨਾਂ ਦਾ ਫੌਜ ਖੜੀ ਕੀਤੀ ਉਹ ਸਰਕਾਰੀ ਵਕੀਲਾਂ ਦੀ ਉਥੇ ਸੁਪਰੀਮ ਕੋਰਟ ਜਾ ਕੇ ਮੰਨਤਾ ਖੜਰੇ ਨੇ ਗੜਗੜਾ ਨੇ ਕਿਤੇ ਸੜਕ ਨਾ ਕਿਤੇ ਖੋਲ ਦਿਓ ਅਗਰ ਉਹ ਸੜਕ ਖੁੱਲ ਜੂਗੀ ਤੇ ਭਗਵੰਤ ਕੋਲ ਪੁੱਛਣਾ ਹੋ ਜਾਣਾ ਹਜ਼ਾਰ ਬੰਦਾ ਦਾ ਤੇਰੇ ਕੋਲ ਸਿਕਿਉਰਿਟੀ ਦਾ ਵੈਸੀ ਹੈਗਾ ਗੰਦਾ ਤੇ ਤੁਸੀਂ ਉੱਤੇ ਕੰਡੇਦਾਰ ਤਾਰਾ ਲਾਈਆਂ ਹੋਈਆਂ ਪੰਜ ਪੰਜ 10 10 ਤੁਸੀਂ ਗੇਟ ਲੰਘ ਕੇ ਲੋਕਾਂ ਦੀ ਆ ਪੂਰੀ ਛਾਨਣੀ ਵਾਂਗੂ ਉਹਦੀ ਤਲਾਸ਼ੀ ਲੈ ਕੇ ਤੇਰੇ ਘਰ ਅੰਦਰ ਕੋ ਜਾ ਸਕਦਾ ਆਪਰ ਦਾ ਜਾਂਦਾ ਹੀ ਕੋਈ ਨਹੀਂਗਾ ਤੁਸੀਂ ਕਿਸੇ ਨੂੰ ਬੜਨ ਹੀ ਨਹੀਂ ਦਿੰਦੇ ਤੁਸੀਂ ਕਿਸੇ ਨੂੰ ਮਿਲਦੇ ਹੀ ਨਹੀਂ ਕੋ ਟਾਈਮ ਹੀ ਨਹੀਂ ਦਿੰਦੇ ਪਰ ਜੇ ਕੋਈ ਚਲੇ ਵੀ ਜਾਊਗਾ ਯਾ ਰੇਨਾ ਖਤਰਾ ਪੈ ਗਿਆ ਆਮ ਜੇ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਤਾਂ ਸੱਤ ਜੇ ਬੰਦੇ ਅਸੀਂ ਤਾਂ ਸਰਕਾਰੀ ਕਹਾਣੀ ਲਵਾਂਗੇ ਅਸੀਂ ਤਾਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ ਅਸੀਂ ਤਾਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ ਮਤਲਬ ਇੱਕ ਚੀਫ ਮਿਨਿਸਟਰ ਦੀ ਕੋਠੀ ਦੇ ਸਾਹਮਣੇ ਪਬਲਿਕ ਰੋਡ ਨੂੰ ਬੰਦ ਕਰਾਉਣ ਵਾਸਤੇ ਖੁਲੌਣ ਲਈ ਨਹੀਂ ਬੰਦ ਕਰਾਉਣ ਵਾਸਤੇ ਸਾਡਾ ਮੁੱਖ ਮੰਤਰੀ ਸੁਪਰੀਮ ਕੋਰਟ ਤੱਕ ਭੱਜਾ ਜਾਂਦਾ ਔਰ ਉਹਨੂੰ ਬੀਜੇਪੀ ਸਪੋਰਟ ਕਰ ਰਹੀ ਆ ਆ ਜਿਹੜੀ ਲਾਈਨ ਹੈ ਨਾ ਤੁਸ਼ਾਰ ਮੈਂਤਾ ਆ ਥੱਲੀ ਲਾਈਨ ਪੜ੍ਹੋ ਤੁਸੀਂ ਤੁਸ਼ਾਰ ਮੈਂਤਾ ਬੀਜੇਪੀ ਦਾ ਸਲਿਸਟਰ ਜਨਰਲ ਆ ਉਹ ਕਹਿ ਰਿਹਾ ਕਿ ਜਿਹੜਾ ਪੰਜਾਬ ਸਰਕਾਰ ਸਿਕਿਉਰਟੀ ਨੂੰ ਲੈ ਕੇ ਮੁੱਦਾ ਉਠਾ ਰਹੀ ਆ ਅਸੀਂ ਇਹਦੀ ਸਪੋਰਟ ਕਰਦੇ ਆ ਹੋ ਗਿਆ ਸਾਬਤ ਕਿ ਜੇ ਐਨਐਸਏ ਲਗਣੀ ਆ ਨੌਜਵਾਨਾਂ ਤੇ ਡਿਬਰੂਗੜ੍ਹ ਚੱਕ ਕੇ ਭੇਜਣੇ ਆ ਤੇ ਬੀਜੇਪੀ ਤੇ ਭਗਵੰਤ ਮਾਨ ਦਾ ਜੁਆਇੰਟ ਆਪਰੇਸ਼ਨ ਆ ਜੇ ਕਿਸਾਨਾਂ ਨੂੰ ਕੁੱਟਿਆ ਜਾਣਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਨਾਲ ਉਹਨੇ ਦੇ ਲਾਠੀਆਂ ਵਜਣੀਆਂ ਡੇਰ ਗੈਸ ਵਜਣੇ ਆ ਸ਼ੁਭਕਰਨ ਮਾਰਨਾ ਪ੍ਰੀਤਪਾਲ ਬੋਰੀ ਚ ਚੱਕ ਕੇ ਲੈ ਕੇ ਜਾਣਾ ਤੇ ਸਾਡੇ ਇੱਕ ਗਰਦਰੀਆ ਦੇ ਅੰਦਰ ਵੜ ਕੇ ਉਹਨਾਂ ਨੇ ਹਮਲਾ ਕਰਨਾ ਕਿ ਜੁਆਇੰਟ ਆਪਰੇਸ਼ਨ ਆ ਭਗਵੰਤ ਮਾਨ ਦਾ ਤਾਂ ਬੀਜੇਪੀ ਦਾ ਇਸ ਲਈ ਮੇਰੇ ਸਤਕਾਰਯੋਗ ਬੋਟਰੋ ਅੱਜ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਮੈਨੂੰ ਕੋਈ ਇਤਰਾਜ਼ ਨਹੀਂ ਗਾ ਮੈਂ ਕੱਲੇ ਸੰਧੂਰ ਦੀ ਅਪੀਲ ਨਹੀਂ ਕਰਨ ਲੱਗਿਆ ਮੈਂ ਸੂਬੂ ਪੰਜਾਬ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਇਹਨਾਂ ਦਾ ਕਿਰਦਾਰ ਪਹਿਚਾਨੋ ਇਹ ਪੰਜਾਬ ਦੇ ਹਤਾਸ਼ੀ ਨਹੀਂਗੇ ਇਹ ਪੰਜਾਬ ਦੇ ਦੁਖੀ ਨੇ ਇਹਨਾਂ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਦੋਆਂ ਸਾਲਾਂ ਚ 70000 ਕਰੋੜ ਤੋਂ ਉੱਤੇ ਕਰਜ਼ਾ ਛਾੜ ਦਿੱਤਾ ਨਸ਼ੇ ਬੇਤਹਾਸ਼ਾ ਨੇ ਪੰਜਾਬ ਦੇ ਵਿੱਚ ਬੱਚੇ ਆ ਨਸਾ ਚ ਡਿੱਕੇ ਲਾਲਾ ਕੇ ਗਲੀਆਂ ਰੂੜੀਆਂ ਦੇ ਉੱਤੇ ਗੰਦਾਂ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਡਿੱਗੀਆਂ ਪਈਆਂ ਨੇ ਅੱਜ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਸੰਗਰੂਰ ਆ ਐਕਸਾਈਜ਼ ਦਾ ਮਨਿਸਟਰ ਜਿਹੜਾ ਹਰਪਾਲ ਚੀਮਾ ਇਹਦੇ ਆਪਣੇ ਹਲਕਾ ਦਿੜਵਾ ਦੇ ਗੁਜਰਾ ਪਿੰਡ ਵਿੱਚ 25 ਦਲਿਤ ਗਰੀਬ ਬੰਦੇ ਜ਼ਲੀਲੀ ਸ਼ਰਾਬ ਪੀ ਕੇ ਮਰ ਗਏ that shows mafia all over punjab liquor mafia cable mafia real estate mafia truck mafia illegal sand mining mafia ਮੇਰੇ ਵੀ ਮੇਰੇ ਕੋਲ ਰਿਪੋਰਟ ਭਈ ਹੈ ADG ਪੰਜਾਬ ਪੁਲਿਸ ਦੀ ਇੰਟੈਲੀਜੈਂਸ ਜਿਹੜਾ ਕਹਿੰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਛਰੇ ਆਮ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ ਤੇ ਕੀ ਬਦਲਿਆ ਹੈ ਕਿਚਰੀਵਾਲ ਸਾਹਿਬ ਤੁਸੀਂ ਤਾਂ ਕਹਿੰਦੇ ਸੀ ਮੈਂ 20000 ਕਰੋੜ ਰੁਪਇਆ ਮਾਈਨਿੰਗ ਤੋਂ ਗੈਰਕਾਨੂੰਨੀ ਬਚਾ ਕੇ ਤੇ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਭਰਾਂਗੇ 250 ਕਰੋੜ ਰੁਪਏ ਦੀ ਤੁਹਾਡੀ ਆਮਦਨ ਵਧਾ ਨਹੀਂ ਸਕੇ ਜੋ ਪਹਿਲਾਂ ਚੱਲਦੀ ਸੀ ਉਹੀ ਆਮਦਨ ਜਿਹੜੀ ਹੈ ਉਹਦੇ ਤੋਂ ਆ ਰਹੀ ਆ ਔਰ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਇਸ ਵੇਲੇ ਕਹਿਣਾ ਚਾਹਣਾ ਕਿ ਇੱਕ ਪਾਰਟੀ ਨੇ ਆਪਣੇ ਸਿਧਾਂਤ ਘੜੇ ਸੀ 2014 ਚ 10 ਸਾਲਾਂ ਚ ਉਹਨਾਂ ਸਿਧਾਂਤਾਂ ਨੂੰ ਪੈਰਾ ਥੱਲੇ ਰੋਂਦ ਕੇ ਲੋਕਾਂ ਦੇ ਜਜ਼ਬਾਤਾਂ ਜਿਹੜਾ ਇਨਕਲਾਬ ਦਾ ਨਾਰਾ ਆਇਆ ਉਹਦਾ ਕਤਲ ਕੀਤਾ ਨੇ ਡਾਕਟਰ ਗਾਂਧੀ ਠੀਕ ਕਹਿੰਦੇ ਨੇ ਕਿ ਇਹਨਾਂ ਨੇ ਸ਼ਬਦ ਇਨਕਲਾਬ ਦਾ ਗਰਬ ਬਾਤ ਕੀਤਾ ਹੈ ਫੈਸਲਾ ਤੁਸੀਂ ਕਰਨਾ ਵਾ ਕਿ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਡਿਫੈਕਸ਼ਨਸ ਪ੍ਰਮੋਟ ਕਰ ਰਹੇ ਨੇ ਜਿਹੜੇ ਆ ਰਾਜਕੁਮਾਰ ਚੱਪੇਵਾਲ ਫਰਕੇ ਦੀ ਬੰਮ ਰੋੜ ਕੇ ਉਹਨੂੰ ਕੋਡਾ ਕਰਕੇ ਤੇ ਉਹਨੂੰ ਉਮੀਦਵਾਰ ਬਣਾ ਲਿਆ ਹੁਸ਼ਾਰਪੁਰ ਤੋਂ ਔਰ ਜਿਹੜਾ ਦਲਵੀਰ ਗੋਲਡੀ ਜੇ ਭਗਵੰਤ ਤੋਂ ਏਡਾ ਹੀ ਤਕੜਾ ਸੀ ਸਾਰੇ ਸੰਗਰੂਰ ਦੇ ਵਿੱਚ ਤੇਨੂੰ ਫਿਰ ਆਪਣੇ ਆਪੋਨੈਂਟ ਧੋਰੀ ਦੀ ਉਹਦੀ ਮਦਦ ਦੀ ਲੋੜ ਪੈ ਗਈ ਉਹਦੀ ਵੀ ਬਾਂਬ ਰੋੜ ਕੇ ਕੋਡਾ ਕਰਕੇ ਤੋਂ ਆਪਣੇ ਨਾਲ ਲੈ ਕੇ ਗਏ ਹੋ ਤੁਸੀਂ ਆ ਡਿਫੈਕਟਰਸ ਜਿਹੜੇ ਭਵਨ ਟੀਨੂ ਐਕਸਐਮਐਲਏ ਅਕਾਲੀਆਂ ਦਾ ਜਲੰਧਰੋਂ ਤੁਹਾਨੂੰ ਲੈਣਾ ਪਿਆ ਕਿਉਂਕਿ ਤੁਹਾਡਾ ਸੁਸ਼ੀਲ ਕੁਮਾਰ ਰਿੰਕੂ ਜਿਹੜੀ तितਲੀ ਸੀ ਉਹ ਉੱਡ ਗਈ ਸਮੇਤ ਟਿਕਟ ਲੈ ਗਈ ਕਮਲ ਦੇ ਫੋਲ ਤੇ ਜਾ ਕੇ ਬੈਠ ਗਈ ਜੀਪੀ ਐਕਸਐਮਐਲਏ ਫਤਿਹਗੜ੍ਹ ਸਾਹਿਬ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਤਾਂ ਕਤਰਾ ਕੀਮਤਾਂ ਵਾਲੀ ਪਾਰਟੀ ਹੈ ਉਹ ਡਿਫੈਕਟਰਸ ਨੂੰ ਪ੍ਰਮੋਟ ਕਰ ਰਹੀ ਹੈ ਉਹਨਾਂ ਕੋਲ 13 ਬੰਦੇ ਨਹੀਂ ਹਨ ਪੰਜਾਬ ਦੀ ਲੋਕ ਸਭਾ ਖੜੇ ਕਰਨ ਵਾਸਤੇ ਪੰਜ ਮਨਿਸਟਰ 3 MLA ਇੱਕ ਕਮੇਡੀਅਨ ਤੇ ਤਿੰਨ तितਲੀਆਂ ਇਹਨਾਂ ਦੀ ਜਿਹੜੀ ਚੋਣ ਲਿਸਟ ਆ ਤੇ ਉਹਦਾ ਕੀ ਜਾਂਦੇ ਅਸੀਂ ਤਾਂ ਇਨਕਲਾਬ ਲੈ ਕੇ ਆਵਾਂਗੇ ਸਿੱਧੇ ਪੰਜਾਬ ਨੂੰ ਅਸੀਂ ਰੰਗਲਾ ਕਰਤਾ ਆ ਰੰਗਲਾ ਪੰਜਾਬ ਐ ਡਿਫੈਕਟਸ ਪ੍ਰਮੋਟ ਕਰਦੇ ਹਾਂ ਨਸ਼ੇ ਪ੍ਰਮੋਟ ਕਰਦੇ ਹਾਂ ਬੇਅਤਬੀਆਂ ਕਰਨ ਦੀ ਹਿਫਾਜ਼ਤ ਕਰਦੇ ਜਿਹੜੇ ਲੋਕਾਂ ਨੇ ਕੀਤਾ ਤੁਸੀਂ ਸੈਂਕਸ਼ਨ ਨਹੀਂ ਦੇ ਰਹੇ ਹੋਮ ਡਿਪਾਰਟਮੈਂਟ ਵਿੱਚ ਤੁਹਾਡੇ ਕੋਲ ਫਾਈਲ ਪਈ ਬਤੌਰ ਹੋਮ ਮਿਨਿਸਟਰ ਐਸਐਸਪੀ ਫਰੀਦਕੋਟ ਵੱਲੋਂ ਜਿਹੜਾ ਉਹਨਾਂ ਨੇ ਤੁਹਾਡੇ ਤੋਂ ਮੰਗੀ ਆ ਉਹਨਾਂ ਦੀ ਸੈਂਕਸ਼ਨ ਟੂ ਪ੍ਰੋਸੀਕਿਊਟ ਦਾ ਮੇਨ ਕਲਪਰੇਟਸ ਦਾ ਜਿਹੜੇ ਸੈਕੂਲਰਿਜ਼ ਦੇ ਬੇਅਦਬੀ ਦੇ ਕੇਸਸ ਦੇ ਵਿੱਚ ਇਸ ਕਰਕੇ ਇਨਾ ਕੁਝ ਮੇਰੇ ਕੋ ਕਹਿਣ ਨੂੰ ਆ ਸਮਾਂ ਇਜਾਜ਼ਤ ਨਹੀਂ ਦਿੰਦਾ ਇਲੈਕਸ਼ਨ ਦਾ ਦੌਰ ਆ ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਚੰਗੇ ਉਮੀਦਵਾਰ ਪਹਿਚਾਣੋ ਔਰ ਇਹਨਾਂ ਨੂੰ ਜਿਹੜੇ ਇੱਕ ਫਰਜ਼ੀ ਇਨਕਲਾਬ ਦਾ ਨਾਅਰਾ ਲਾ ਕੇ ਆਏ ਸੀ ਝੂਠੇ ਸੀ ਸ਼ੀਸ਼ ਮਹਿਲ ਵਿੱਚ ਰਹਿਣ ਵਾਲੇ ਸੋਨਿਆਂ ਨਾਲ ਲੱਦੇ ਹੋਏ 5-5 ਕਰੋੜ ਦੀਆਂ ਜਿਓਟਾ ਲਗਜ਼ਸ ਗੱਡੀਆਂ ਚੜਨ ਵਾਲੇ ਹਜ਼ਾਰ-ਹਜ਼ਾਰ ਗਨਮੈਨ ਲੈਣ ਵਾਲੇ ਰਾਜ ਕੇ ਵਿਸ਼ਤਾਚਾਰ ਕਰਨ ਵਾਲਿਆਂ ਨੂੰ ਇਹਨਾਂ ਨੂੰ ਜ਼ਰੂਰ ਪੰਜਾਬ ਚੋਂ ਚੱਲਦਾ ਕਰਨਾ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਆਪਣੀ ਵੋਟ ਨੂੰ ਪਾਉਣ ਲਈ ਜ਼ਰੂਰ ਉਸ ਵਾਹਿਗੁਰੂ ਦਾ ਨਾਮ ਲੈ ਕੇ ਈਸ਼ਵਰ ਅੱਲਾ ਰੱਬ ਦਾ ਨਾਮ ਲੈ ਕੇ ਇਮਾਨਦਾਰੀ ਨਾਲ ਵੋਟ ਪਾਓਗੇ ਔਰ ਆਪਣੀ ਅਪੀਲ ਮੈਂ ਜ਼ਰੂਰ ਕਰੂੰਗਾ ਕਿ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਸੰਗਰੂਰ ਦੇ ਵਿੱਚ ਤੁਸੀਂ ਤਕੜੇ ਹੋ ਕੇ ਮੇਰੇ ਅਮਦਤ ਕਰਨੀ ਪਾਰਟੀ ਵਜ ਤੋਂ ਉੱਠ ਕੇ ਵੋਟ ਮੰਗ ਰਿਹਾ ਅੱਜ ਅਕਾਲੀ ਦਲ ਦੀ ਵੀ ਮੰਗ ਰਿਹਾ ਹੈ ਵੋਟ ਅੱਛੇ ਵੋਲੰਟੀਅਰਸ ਜਿਹੜੇ ਆਮ ਆਦਮੀ ਉਹਨਾਂ ਦੀ ਮੰਗ ਰਿਹਾ ਹੈ ਸੰਗਰੂਰ ਇੱਕ ਬਹੁਤ ਇਨਕਲਾਬੀ ਕਾਮਰੇਡਾਂ ਦਾ ਹਲਕਾ ਮੈਂ ਕਮਿਊਨਿਸਟ ਭਰਾਵਾਂ ਦੀ ਜਿਹੜੇ ਸੇਵਾ ਸਿੰਘ ਠਿਕਰੀਵਾਲ ਦੇ ਚੇਲੇ ਆ ਤੀਜਾ ਸਿਕ ਸੁਤੰਤਰ ਸੁਤੰਤਰ ਜੀ ਦੇ ਚੇਲੇ ਰਹੇ ਨੇ ਉਹਨਾਂ ਨੂੰ ਵੀ ਮੇਰੇ ਹੱਥ ਬਣ ਕੇ ਬਿੰਦੀ ਆ ਕਿਸਾਨ ਜਥੇਬੰਦੀਆਂ ਦਾ ਮੈਂ ਹਮੇਸ਼ਾ ਹਦੈਸ਼ੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਹੱਥ ਬਣ ਕੇ ਸਭ ਨੂੰ ਅਪੀਲ ਕਰਦਾ ਕਿ ਆਪਾਂ ਰਲ ਕੇ ਇੱਕ ਅੱਛਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਪਰਸੋਂ ਦੋਸਤੋ ਮੈਂ ਇੱਕ ਆਪਣੇ ਪੇਪਰ ਫਾਈਲ ਕਰਨ ਜਾ ਰਿਹਾ ਹਾਂ 8 ਤਰੀਕ ਦਿਨ ਬੁੱਧਵਾਰ ਜਿਹੜਾ ਸੰਗਰੂਰ ਸ਼ਹਿਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮਾਰਕੀਟ ਹੈ ਉੱਥੇ ਆਪਾਂ ਇਕੱਠ ਕਰਾਂਗੇ ਸਵੇਰੇ 10 ਵਜੇ ਔਰ ਉਸ 10 ਵਜੇ ਤੋਂ ਕੱਟ ਲਾ ਕੇ ਗੱਲਬਾਤ ਕਰਕੇ ਸਿਆਸੀ મૂਲੰਕਣ ਕਰਕੇ ਇਹਦਾ ਜੋ ਪੰਜਾਬ ਇਸ ਵਕਤ ਗੁਜ਼ਰ ਰਿਹਾ ਉਹ ਤੋਂ ਬਾਅਦ ਅਸੀਂ ਉੱਥੋਂ ਜਾ ਕੇ ਡੀਸੀ ਸੰਗਰੂਰ ਦੇ ਆਪਣੇ ਨਾਮਿਨੇਸ਼ਨ ਪੇਪਰ ਮੈਂ ਫਾਈਲ ਕਰੂੰਗਾ ਉਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਖੁੱਲਾ ਸੱਦਾ ਦਿੰਦਾ ਸਾਰੀਆਂ ਪਾਰਟੀਆਂ ਦੇ ਬੰਦਿਆਂ ਨੂੰ ਨੌਜਵਾਨਾਂ ਨੂੰ ਗਰੀਬਾਂ ਨੂੰ ਲਤਾੜਿਆ ਹੋਇਆਂ ਨੂੰ ਕਿਰਤੀਆਂ ਨੂੰ ਕਾਮਿਆਂ ਨੂੰ ਔਰ ਵਪਾਰੀ ਛੋਟੇ ਦੁਕਾਨਦਾਰ ਨੂੰ ਸ਼ਹਿਰਦਾਰੀਆਂ ਨੂੰ ਔਰਤਾਂ ਨੂੰ ਬੱਚਿਆਂ ਨੂੰ ਕਾਓ ਮੇਰਾ ਸਾਥ ਦਿਓ ਤਾਂ ਕਿ ਆਪਾਂ ਸੰਗਰੂਰ ਦਾ ਕਿਲਾ ਜਿਹੜਾ ਕਹਿੰਦੇ ਖੋਤੀ ਉਸ ਉਠਾਈਏ ਔਰ ਸੱਚ ਦਾ ਕਿਲਾ ਉਸੇ بنیاد ਰੱਖੀਏ ਤੇ ਲੋਕ ਸਭਾ ਵਿੱਚ ਜਾ ਕੇ ਤੁਹਾਡੇ ਜਜ਼ਬਾਤਾਂ ਦੀ ਮੈਂ ਤਰਜਮਾਨੀ ਕਰ ਸਕਾਂ ਮੇਰੇ ਨਾਲ ਜੁੜਨ ਵਾਸਤੇ